ਸਾਡੇ ਵਾਲੇ ਜਿਹੜੇ ਹੈਗੇ ਨਾ, ਇੱਕ ਜਗ੍ਹਾ ਹੀ।
ਸਮਾਂ 4 ਵੱਜ ਕੇ 10 ਮਿੰਟ ਹੋ ਗਏ ਤੇ ਲੋਕ ਆਪਣੇ ਸਮਾਨ ਨੂੰ ਗਠੜੀ ਘਰ 'ਚ ਜਮ੍ਹਾਂ ਕਰਾਉਣ ਆ ਗਏ ਤੇ ਮੁੜ ਕੇ ਸਾਰੇ ਉੱਪਰ ਚੜ੍ਹਨਗੇ ਸ਼੍ਰੀ Hemkunt Sahib ਵੱਲ ਨੂੰ। ਸਮਾਂ ਤਕਰੀਬਨ 6 ਤੋਂ ਉੱਪਰ ਹੋ ਗਿਆ ਤੇ ਆਪਾਂ ਹੁਣ ਇੱਥੋਂ ਸਿੱਧਾ Hemkunt Sahib ਵੱਲ ਨੂੰ ਚੜਾਂਗੇ। ਇੱਧਰ ਨਦੀ ਦਾ ਵਹਾਅ ਬਹੁਤ ਤੇਜ਼ ਆ, ਲੱਗਦਾ ਮੀਂਹ ਮੂੰਹ ਪੈ ਕੇ ਹਟਿਆ, ਬਹੁਤ ਵਧੀਆ ਵਹਿ ਰਹੀ ਹੈਗੀ ਤੇਜ਼। ਇੱਥੇ ਸਟੈਂਡ ਤੇ ਪਹੁੰਚੇ ਆਂਗੇ ਤੇ ਇੱਥੋਂ ਗੱਡੀਆਂ ਲੈ ਕੇ ਜਾਂਦੀਆਂ 3.5 ਕਿਲੋਮੀਟਰ ਦੂਰ ਤੇ ਫਿਰ ਟਰੈਕ ਚਾਲੂ ਹੁੰਦਾ ਗਾ Hemkunt Sahib ਚੜ੍ਹਨ ਦੀ ਥਾਂ। ਸਾਹਮਣੇ ਹੈਗੇ ਉੱਚੇ ਉੱਚੇ ਪਹਾੜ ਤੇ ਵਿੱਚ ਰਸਤੇ, ਇਹ ਰਸਤੇ ਪਹਾੜਾਂ ਦੇ ਵਿੱਚ ਦੀ ਹੋ ਕੇ ਲੰਘ ਰਹੇ ਆ। ਬਹੁਤ ਹੀ ਕਠਿਨਾਈ ਭਰਿਆ ਰਸਤੇ, ਪਰ ਆਪਾਂ ਉੱਪਰ ਚੜ੍ਹਨਾ।
ਵੀ ਹੁੰਦੇ ਹੈਗੇ।
ਤੁਹਾਡੇ ਸਾਹਮਣੇ ਹੈਲੀਪੈਡ ਆ। ਜੇ ਤੁਸੀਂ ਯਾਤਰਾ ਹੈਲੀਕਾਪਟਰ ਤੇ ਕਰਨਾ ਚਾਹੁੰਦੇ ਹੋ ਤਾਂ ਉਹ ਸਾਹਮਣੇ ਹੈਲੀਪੈਡ ਆ, ਉਹ ਉਹਨਾਂ ਨੂੰ। Hemkunt Sahib ਟਰੈਕ ਤੇ ਤੁਹਾਨੂੰ ਸ਼ਾਨਦਾਰ ਵਿਊਜ਼ ਦੇਖਣ ਨੂੰ ਮਿਲਣਗੇ। ਉਹ ਤੁਹਾਡੇ ਸਾਹਮਣੇ ਆ ਵਿਊ।
ਆਹ ਗੱਡੀਆਂ ਜਿਹੜੀਆਂ ਜਾ ਰਹੀਆਂ, 3.5 ਕਿਲੋਮੀਟਰ ਦੂਰ ਹੀ ਜਾਂਦੇ ਹੈਗੀਆਂ ਤੇ ਆਪਾਂ ਉਹ ਟਰੈਕ ਵੀ ਪੈਦਲ ਕਰ ਰਹੇ ਹਾਂਗੇ ਜਿਹੜਾ 3 ਕਿਲੋਮੀਟਰ ਗੱਡੀ ਤੇ ਜਾਇਆ ਜਾ ਸਕਦਾ। ਪਹਾੜਾਂ ਤੇ ਸੂਰਜ ਦੀ ਪਹਿਲੀ ਕਿਰਨ ਤੇ ਪਹਾੜਾਂ ਉੱਤੇ ਚਾਨਣ ਹੋ ਗਿਆ। ਉਹ ਸਾਹਮਣੇ ਬਹੁਤ ਸੋਹਣਾ ਦ੍ਰਿਸ਼ ਆ ਤੁਹਾਡੇ ਸਾਹਮਣੇ। ਰਸਤੇ ਵਿੱਚ ਆਹ ਸ਼ਾਰਟਕਟ ਤੁਹਾਨੂੰ ਮਿਲ ਜਾਣਗੇ, ਜੇ ਤੁਸੀਂ ਜਾਣਾ ਤਾਂ ਇੱਥੋਂ ਦੀ ਜਾ ਸਕਦੇ ਹੋ। ਵੈਸੇ ਤਾਂ ਇੱਥੋਂ ਦੀ ਲੋੜ ਹੀ ਨਹੀਂ ਪੈਂਦੀ, ਸਿੱਧਾ ਸੜਕ ਤੇ ਜਾਇਆ ਕਰੋ। ਕਈ ਵਾਰ ਕੋਈ ਜਾਨਵਰ ਜੂਨਵਰ ਬੈਠਾ ਹੁੰਦਾ ਗਾ। ਆਪਾਂ ਗੁਰਦੁਆਰਾ ਗੋਬਿੰਦ ਘਾਟ ਤੋਂ 4 ਕਿਲੋਮੀਟਰ ਪੈਦਲ ਚੱਲ ਕੇ ਆ ਗਏ ਤੇ ਇਹ ਇੱਥੋਂ ਇੱਕ ਪਾਣੀ ਦੀ ਬੋਤਲ ਲੈਤੀ ਆਪਾਂ ਬਾਈ ਤੋਂ ਤੇ ਹੁਣ ਆਪਾਂ ਚੱਲਣਾ 9 ਕਿਲੋਮੀਟਰ ਹੋਰ ਉਚਾਈ ਤੇ ਤੁਰਨਾ ਤੇ ਵਿੱਚ ਵਿੱਚ ਜਿਹੜੇ ਵਿਊ ਆਉਣਗੇ ਉਹ ਤੁਹਾਨੂੰ ਜ਼ਰੂਰ ਦਿਖਾਵਾਂਗੇ।
ਗੱਲਬਾਤ ਕਰ ਲਾ ਉਹਦੇ ਨਾਲ ਲੱਗਣਾ।
ਆ ਇੱਥੇ ਘੋੜਿਆਂ ਦਾ ਸਮਾਨ ਵੇਚਦੇ ਆ ਤੇ ਇਹ ਵੇਚ ਕੇ, ਇਹ ਥੱਲੇ ਤੇ ਲਾਉਂਦਾ ਸਮਾਨ ਤੇ ਇਹ ਵੇਚ ਕੇ ਇਹਨਾਂ ਦਾ ਗੁਜ਼ਾਰਾ ਹੁੰਦਾ ਗਾ।
ਟੈਸਟ ਮੈਚ ਕੱਢ ਦਿੰਦੇ ਨਾ।
ਆਹ ਇੱਥੇ ਕੁਝ ਕੁ ਦੁਕਾਨਾਂ ਗਾ ਤੁਹਾਡੇ ਸਾਹਮਣੇ ਆਂਗਾ। ਇਹ ਵੀ ਇਹ ਸਾਰਾ ਸਮਾਨ ਥੱਲੇ ਤੋਂ ਲਿਆਉਂਦਾ ਖਾਣ ਪੀਣ ਦਾ। ਇਹ ਜਿਹੜਾ ਸਮਾਨ ਇੱਥੋਂ ਲਿਆਉਂਦੇ ਹੈਗੇ ਥੱਲੇ ਤੋਂ, ਇਹ ਤਾਂ ਥੋੜ੍ਹਾ ਜਿਹਾ ਮਹਿੰਗਾ ਲਾਉਂਦੇ ਆ ਕਿਉਂਕਿ ਚੜ੍ਹਾਈ ਪੈ ਜਾਂਦੀ ਹੈਗੀ ਤਾਂ ਕਰਕੇ। ਆਹ ਲੋਕ ਜਿਹੜੇ ਇੱਥੇ ਰਹਿੰਦੇ ਹੈਗੇ, ਇਹ ਪਸ਼ੂ ਪਾਲਣ ਕਰਦੇ ਹੈਗੇ। ਇਹ ਉਹ ਲੋਕ ਆ ਗਏ ਜਿਹੜੇ ਘੋੜਿਆਂ ਤੇ ਤਾਂ ਲੈ ਕੇ ਜਾਂਦੇ ਆ ਬਹਾ ਕੇ ਇਨਸਾਨਾਂ ਨੂੰ। ਇਹ ਘੋੜਿਆਂ ਤੇ ਲੋਕਾਂ ਨੂੰ ਤਾਂ ਲੈ ਕੇ ਜਾਂਦੇ ਆ ਬਹਾ ਕੇ, ਯਾਤਰਾ ਕਰਵਾਉਂਦੇ ਆ। ਇਹ ਜਿਹੜਾ ਘਾਹ ਫੂਸ ਲੈ ਕੇ ਜਾ ਰਹੇ ਆ, ਇਹ ਵੀ ਘੋੜੇ ਲਈ ਲੈ ਕੇ ਜਾ ਰਹੇ ਆ ਜੀ। ਆਪਾਂ ਇੱਥੇ ਆ ਕੇ ਖੜ੍ਹ ਗਏ ਜਿੱਥੇ ਗੱਡੀਆਂ ਗੁੱਡੀਆਂ ਇੱਥੇ ਰੁਕ ਜਾਂਦੀਆਂ ਗੀਆਂ ਤੇ ਆਹ ਮੋਟਰਸਾਈਕਲ ਖੜ੍ਹੇ ਹੈਗੇ। ਇਹ ਮੋਟਰਸਾਈਕਲ ਬਸ ਇੱਥੇ ਹੀ ਰੁਕਦਾ, ਇਹ ਤੋਂ ਗਾਹਾਂ ਪੈਦਲ ਯਾਤਰਾ ਸ਼ੁਰੂ ਹੋਣੀ ਹੈਗੀ। ਉਹ 20 ਕਿਲੋਮੀਟਰ ਦੀ ਆ ਪੈਦਲ ਯਾਤਰਾ। ਆਪਾਂ ਇੱਥੋਂ ਕਿਸੇ ਬੰਦੇ ਨੇ ਆਪਾਂ ਨੂੰ ਜਾਣਕਾਰੀ ਦਿੱਤੀ ਹੈ ਕਿ 20 ਕਿਲੋਮੀਟਰ ਜਾਣਾ ਗਾ ਤੇ ਇਹ ਤੋਂ ਪਹਿਲਾਂ ਇੱਕ ਗੁਰਦੁਆਰਾ ਸਾਹਿਬ ਆਊਗਾ, ਉਹ ਤੋਂ ਅੱਗੇ 6 ਕਿਲੋਮੀਟਰ ਯਾਤਰਾ ਹੋਰ ਕਰਨੀ ਹੈ Hemkunt Sahib ਲਈ। ਹਾਂ ਜਸਵਿੰਦਰ।
ਹਾਂ ਬਈ।
ਸਵਾਦ ਆ ਚਾਹ ਕੀ?
ਪੀ ਕੇ ਦੇਖੇ ਇਹਨੂੰ।
ਕਿੰਨੇ ਦਾ ਕੱਪ ਦਿੱਤਾ ਚਾਹ ਦਾ?
20 ਰੁਪਏ ਦਾ।
20 ਰੁਪਏ ਦਾ।
ਪਾਣੀ ਦੀ ਬੋਤਲ 30 ਰੁਪਏ ਦੀ।
ਪਾਣੀ ਦੀ ਬੋਤਲ ਤੇ ਜਮਾਂ ਸਿਖਰ ਤੇ ਕਿੰਨੇ ਦੀ ਹੋਊਗੀ?
60 ਦੀ।
60 ਰੁਪਈਆਂ ਦੀ।
ਇਹਨਾਂ ਖੱਚਰਾਂ ਤੇ ਵੀ ਯਾਤਰਾ ਕਰਦੇ ਹੈਗੇ ਯਾਤਰੀ।
ਆ ਜਿਹੜੀਆਂ ਖੱਚਰਾਂ, ਇਹਨਾਂ ਦੀਆਂ ਇਹਦਾ ਕਿਰਾਇਆ ਘੱਟੋ ਘੱਟ ਮੰਨ ਲਾ ਵੀ 4-4, 5-5 ਹਜ਼ਾਰ ਰੁਪਏ ਇੱਕ ਬੰਦੇ ਦਾ ਲੈਂਦੇ ਆ। ਜਵਾਕ ਦਾ 2500, 3000 ਰੁਪਏ। ਬਹੁਤ ਲੋਕ ਇਹਤੇ ਵੀ ਚੜ੍ਹਨਗੇ, ਇਹਤੇ ਵੀ ਤੁਰ ਜਾਣਗੇ। ਤੇ ਹਾਂ ਜੀ, ਜਿਵੇਂ ਲੋਟ ਔਰ ਮੈਂ ਵਿੱਚ ਦੇਖਿਆ ਜਮਾ ਗੱਭਰੂ ਖੜੇ ਬੈਠੇ ਹੁੰਦੇ ਇਹਨਾਂ ਦੇ।
ਜਿਹਨੂੰ ਜਿਵੇਂ ਲੋਟ ਲੱਗਦਾ ਬਸ ਉਵੇਂ ਯਾਤਰਾ ਕਰੀ ਜਾਂਦੇ ਆ।
ਮੈਂ ਨਾ ਆ ਜਦੋਂ ਆਪਾਂ ਇੱਥੇ ਆਉਣਾ ਸੀਗਾ, ਉਦੋਂ ਪਹਿਲਾਂ ਵੀਡੀਓ ਦੇਖਿਆ, ਉਹ ਨਹੀਂ ਹੈਂਡੀਕੈਪ ਬਾਬਾ, ਮੈਂ ਤੈਨੂੰ ਸ਼ੇਅਰ ਵੀ ਕਰੀ ਸੀ ਨਾ, ਉਹ ਬੰਦਾ ਤੁਰ ਤੱਕ ਪਹੁੰਚ ਗਿਆ।
ਹਾਂ, ਜਿਹੜਾ ਗਏ ਨੇ ਤੇ ਉਹ ਵੀ ਜਿਹੜਾ ਆਪਾਂ ਦੂਜਾ ਨੇ
ਹਾਂ, ਇਕੱਲੇ ਹੱਥਾਂ ਤੇ, ਪੈਰ ਉਹਦੇ ਮਤਲਬ ਕੰਮ ਨਹੀਂ ਕਰਦੇ ਸੀ, ਹੈਂਡੀਕੈਪ ਸੀਗਾ, ਤੁਰ ਤੱਕ ਗਿਆ ਬਈ ਉਹ। ਤੇ ਇੱਥੇ ਮੈਂ ਤੈਨੂੰ ਦਿਖਾਊਂਗਾ ਘੋੜੀਆਂ ਤੇ ਚੜ੍ਹਦੇ ਖੱਚਰਾਂ ਤੇ।
ਆਹ ਚੈੱਕ ਕੀਤਾ ਜਾਊਗਾ ਜੀ ਇੱਥੇ, ਜਿਹੜੀ ਆਪਾਂ ਉੱਥੇ ਰਜਿਸਟ੍ਰੇਸ਼ਨ ਕਰਵਾਈ ਸੀਗੀ। ਲਾਈਨਾਂ ਵਾਹਵਾ ਲੱਗੀਆਂ ਪਈਆਂ ਲੰਮੀਆਂ ਇੱਥੇ ਨਾ। ਆਪਾਂ ਚਾਹ ਪੀਂਦੇ ਲੇਟ ਹੋ ਗਏ।
ਇੱਥੇ ਕਾਰਡ ਚੈੱਕ ਕਰਾ ਕੇ ਫਿਰ ਆਪਾਂ ਚੱਲਾਂਗੇ ਅੱਗੇ। ਇਹ ਚੈੱਕ ਕਰਾਉਣਾ ਜ਼ਰੂਰੀ ਹੈਗਾ, ਇਹ ਤੋਂ ਬਿਨਾਂ ਇਹ ਜਾਣ ਵੀ ਨਹੀਂ ਦਿੰਦੇ। ਜਿਹਨੇ ਆ ਘੋੜਿਆਂ ਦਾ ਸਫ਼ਰ ਕਰਨਾ, 2000 ਰੁਪਇਆ ਮੰਗਦੇ ਆ ਇਹ। 2000 ਰੁਪਏ ਵਿੱਚ ਇਹ ਤੁਹਾਨੂੰ ਤਾਂ ਤੱਕ ਛੱਡ ਆਉਣਗੇ, ਜਿਹਨੇ ਘੋੜੇ ਦਾ ਸਫ਼ਰ ਕਰਨਾ। ਤੇ ਆ ਪਿੱਛੇ ਦੇਖੋ ਯਾਤਰਾ ਤੇ ਆ ਰਹੇ, ਜਿਹੜੇ ਯਾਤਰਾ ਤੇ ਜਾ ਰਹੇ ਆ ਪਿੱਛੇ। ਤਾਂ ਜਿੱਥੋਂ ਆਪਾਂ ਪਹਿਲਾਂ ਚੜ੍ਹ ਕੇ ਆਏ ਆ, ਉੱਥੋਂ ਥੋੜ੍ਹਾ ਜਿਹਾ ਚੜ੍ਹਨਾ ਆਸਾਨ ਸੀਗਾ ਤੇ ਇੱਥੇ ਚੜ੍ਹਾਈ ਸਿੱਧੀ ਹੈਗੀ, ਉੱਚੀ ਵੱਧ ਆ ਜਾਂਦੀ ਹੈਗੀ ਤੇ ਚੜ੍ਹਨਾ ਥੋੜ੍ਹਾ ਜਿਹਾ ਮੁਸ਼ਕਲ ਹੋ ਰਿਹਾ ਹੈਗਾ। ਜਿਵੇਂ ਜਿਵੇਂ ਆਪਾਂ ਉੱਚੇ ਚੜ੍ਹਦੇ ਜਾਂਦੇ ਆ, ਉਵੇਂ ਉਵੇਂ ਚੜ੍ਹਾਈ ਸਿੱਧੀ ਹੋ ਜਾਂਦੀ ਆ ਤੇ ਤਾਂ ਬਹੁਤ ਚੜ੍ਹੀ ਜਾਂਦਾ ਤੇ ਠੰਡ ਵੀ ਹੋਈ ਜਾਂਦੀ ਹੈਗੀ। Hemkunt Sahib ਟਰੈਕ ਆ ਸਿੱਧਾ ਜਾਣਾ ਹੈ ਇੱਥੋਂ, ਐ ਸਿੱਧਾ ਪਹਾੜ ਦੇ ਨਾਲ ਨਾਲ ਜਾਂਦਾ। ਚੜ੍ਹਾਈ ਚੜ੍ਹਨ 'ਚ ਬਹੁਤ ਤਕਲੀਫ ਹੋ ਰਹੀ ਹੈ, ਦਮ ਲੱਗ ਰਿਹਾ ਪੂਰਾ, ਪਰ ਚੜ੍ਹਨਾ।
ਆਪਾਂ 6 ਕਿਲੋਮੀਟਰ ਆ ਗਏ, ਤੈਅ ਕਰ ਲਿਆ 6 ਕਿਲੋਮੀਟਰ। ਇਹਨਾਂ ਲੋਕਾਂ ਦੀਆਂ ਦੁਕਾਨਾਂ ਲੋਕ ਹੀ ਆ ਵੀ, ਇਹਨਾਂ ਦੀਆਂ ਦੁਕਾਨਾਂ ਗਾ, ਇਹ ਨੀਚੇ ਤੋਂ ਸਮਾਨ ਲਿਆਉਂਦਾ ਤੇ ਇਹਨਾਂ ਬਹੁਤ ਔਖਾ ਹੁੰਦਾ ਇਹਨਾਂ ਨੂੰ ਜਦੋਂ ਨੀਚੇ ਤੋਂ ਸਮਾਨ ਲਿਆਉਂਦੇ ਆ, ਤਾਂ ਕਰਕੇ ਨਾ ਇਹ ਮਹਿੰਗਾ ਵੇਚਦੇ ਹੈਗੇ ਇੱਥੇ। ਆ ਬਈ ਮੇਰੇ ਰਾਹਾਂ ਦੇ ਵਿੱਚ ਚੱਲਦੇ ਇੱਕ ਦੁਕਾਨ ਤੇ ਬੈਠੇ ਸੀਗੇ ਤੇ ਇੱਥੇ ਪਾਣੀ ਪਾ ਕੇ ਥੋੜਾ ਜਿਹਾ ਰਿਲੈਕਸ ਘੋਲਿਆ ਗਾ ਜਸਵਿੰਦਰ ਨੇ। ਤੇ ਬਾਈ ਮਨਪ੍ਰੀਤ ਚਾਹ ਦੇ ਤਿੰਨ ਕੱਪ ਲੈਣਗੇ ਆਪਣੇ ਵਾਸਤੇ, ਚਾਹ ਚੂਹ ਪੀਂਦੇ ਆ ਤੇ ਫਿਰ ਚੜਾਂਗੇ ਇੱਧਰ ਅੱਗੇ। ਵਿਊ ਵੀ ਬਹੁਤ ਸੋਹਣਾ ਆ ਰਿਹਾ ਹੈਗਾ ਇੱਧਰ। ਯਾਤਰੀ ਇੱਧਰੋਂ ਆ ਰਹੇ ਹੈਗੇ ਤੇ ਆ ਇੱਥੇ ਪਾਣੀ ਦੀ ਟੂਟੀ ਲੱਗੀ ਹੋਈ ਆ। ਸਾਰੇ ਯਾਤਰੀ ਇੱਥੋਂ ਪਾਣੀ ਭਰ ਕੇ ਆਪਦੀਆਂ ਬੋਤਲਾਂ ਬੂਤਲਾਂ ਸਾਰੀਆਂ ਫੁੱਲ ਕਰਕੇ ਤਾਂ ਫੇਰ ਜਾ ਰਹੇ ਹੈਗੇ। ਤੇ ਕਈ ਲੋਕ ਖੱਚਰਾਂ ਤੇ ਜਾ ਰਹੇ ਆ, ਬਜ਼ੁਰਗ, ਲਾਠੀ ਲੈਣੀ ਪੈਂਦੀ ਇੱਥੇ, ਤਾਂ ਬਰਫ਼ ਪੈਂਦੀ ਹੈਗੀ। ਆਪ ਘੋਰੀ ਜਾਂਦੇ ਨੇ। ਹਾਂ, ਦੱਸ।
ਬਸ ORS ਪਾ ਲਿਆ ਆਪਾਂ।
ORS ਪਾ ਲਿਆ।
ਚੜ੍ਹਾਈ ਚੜ੍ਹਨੇ ਆਪਾਂ।
ਤੇ ਚਾਹ ਆ ਗਈ। ਚਾਹ ਨਾਲ ਕੁਛ ਆਪਾਂ ਥੋੜਾ ਜਿਹਾ ਖਾਣ ਨੂੰ ਵੀ ਲਈ ਲੈਂਦੇ ਹੈਗੇ, ਖਾ ਲਾਂਗੇ, ਭੁੱਖ ਲੱਗੀ ਪਈ ਆ। Hemkunt Sahib ਯਾਤਰਾ ਤੇ ਤੁਹਾਨੂੰ ਤੁਹਾਡੇ ਸਾਹਮਣੇ ਜਿਹੜੇ ਝਰਨੇ ਇਹ ਦੇਖਣ ਨੂੰ ਮਿਲਣਗੇ, ਬਹੁਤ ਹੀ ਸੋਹਣੇ, ਬਹੁਤ ਹੀ ਪਿਆਰੇ ਪਿਆਰੇ ਝਰਨੇ ਆ। ਥੱਲੇ ਨਦੀ ਆ ਜਾਂਦੀ ਹੈਗੀ, ਜਿਹਦੇ ਵਿੱਚ ਆ ਕੇ ਇਹ ਡਿੱਗਦਾ ਝਰਨਾ। ਤੇ ਉਹ ਉੱਪਰੋਂ ਆਉਂਦਾ ਜਮਾਂ ਆ ਇੱਥੋਂ। ਸਾਹਮਣੇ ਪਹਾੜ ਤੇ ਸਨੋ ਆ ਜਿਹੜੀ, ਉਹ ਚਮਕ ਰਹੀ ਹੈਗੀ। ਉੱਥੇ ਜਾਣਾ ਹੈਗਾ ਆਪਾਂ ਤੇ ਆਹ ਥੱਲੇ ਨਦੀ।
ਸ੍ਰੀ Hemkunt Sahib ਨੂੰ ਜਾਂਦੇ ਹੋਏ ਸੰਗਤ Hemkunt Sahib ਦੇ ਦਰਸ਼ਨ ਕਰਨ। ਆ ਇੱਥੇ ਦੁਕਾਨਾਂ ਹੀ ਆਈਆਂ ਥੋੜੀਆਂ, ਇੱਥੇ ਪਰੌਠੇ ਪਰੂਠੇ ਬਣਾਉਂਦੇ ਆ, ਜਿਨ੍ਹਾਂ ਨੇ ਪਰੌਠੇ ਪਰੂਠੇ ਖਾਣੇ ਆ ਇੱਥੇ ਖਾ ਸਕਦੇ ਆਂਗੇ, ਤੁਹਾਡੇ ਸਾਹਮਣੇ ਆ। ਤੇ ਆ ਦੋ ਰਸਤੇ ਜਾਂਦੇ ਹੈਗੇ Hemkunt Sahib ਵੱਲ ਨੂੰ, ਦੋਨਾਂ ਚੋਂ ਕਿਸੇ 'ਚ ਮਰਜ਼ੀ ਵਗ ਜਾਓ, ਉਹ ਰਸਤੇ ਉੱਥੇ ਜਾਊਗਾ ਸਿੱਧਾ। ਪਹਾੜ ਬਹੁਤ ਸ਼ਾਨਦਾਰ ਨੇ, ਨਦੀ ਬਹੁਤ ਤੇਜ਼ ਵਹਿ ਰਹੀ ਆ। ਬਹੁਤ ਹੀ ਸੁੰਦਰ ਟਰੈਕ ਆ Hemkunt Sahib ਦਾ, ਸਾਰੇ ਜਣੇ ਆ ਕੇ ਦੇਖੋ, ਬਹੁਤ ਹੀ ਨਜ਼ਾਰਾ ਆਉਣ ਵਾਲਾ ਤੁਹਾਨੂੰ। ਆ ਨਦੀ ਦੇ ਨਾਲ ਨਾਲ ਜਾਂਦਾ ਸਾਰਾ ਟਰੈਕ, ਇਹ ਨਦੀ ਦੇ ਨਾਲ ਨਾਲ ਹੀ ਰਹੋਗੇ ਤੁਸੀਂ।
ਇੱਥੇ ਆ ਕੇ ਆਪਾਂ ਨੂੰ ਨਾ ਥੋੜੀ ਥੋੜੀ ਬਰਸਾਤ ਦੇਖਣ ਨੂੰ ਮਿਲੀ ਆ। ਤੇ ਆਹ ਦੇਖੋ, ਲੋਕਾਂ ਨੇ ਰੇਨਕੋਟ ਪਾ ਲਏ। ਆਪਣੇ ਜਵਾਨ ਤਾਂ ਗਏ, ਆਪਣਾ ਰੇਟ ਉਹਨਾਂ ਕੋਲ ਹੈਗਾ ਬਰਸਾਤੀ। ਤੇ ਆਪਾਂ ਹੁਣ ਚੱਲਦੇ ਆਂਗੇ ਉਹਨਾਂ ਕੋਲ, ਪਤਾ ਨਹੀਂ ਕਿੱਥੇ ਆ। ਰੇਨਕੋਟ ਲੈ ਕੇ ਸਾਰੇ ਪਾਈ ਜਾਂਦੇ ਹੈਗੇ। ਮੀਂਹ ਆ ਜਾਂਦਾ ਥੋੜਾ ਥੋੜਾ, ਕਣੀਆਂ ਕਿਣਮਿਣ ਕਿਣਮਿਣ ਜਿਹੀ ਹੋ ਜਾਂਦੀ ਆ, ਕਣੀਆਂ ਆਈ ਜਾਂਦੀਆਂ ਨਾ, ਤਾਂ ਕਰਕੇ ਇਹਨਾਂ ਨੇ ਰੇਨਕੋਟ ਪਾ ਲਏ ਤੇ ਹੁਣ ਰੇਨਕੋਟ ਪਾ ਕੇ ਚੜਨਗੇ ਵੀ ਸਾਡੇ ਕੱਪੜੇ ਕੁੱਪੜੇ ਗਿੱਲੇ ਨਾ ਹੋਣ। ਹੁਣ ਚੜਨਗੇ ਇਹ ਤਾਂ। ਆ ਪਹਾੜ ਦੇ ਵਿੱਚੋਂ ਆ ਰਿਹਾ ਪਾਣੀ। ਇਹ ਉੱਪਰ ਬਰਫ਼ ਜੰਮੀ ਹੋਈ ਹੈਗੀ, ਇਹ ਬਰਫ਼ ਖੁਰ ਖੁਰ ਕੇ ਆ ਰਹੀ ਆ ਤੇ ਮੀਂਹ ਵੀ ਪੈ ਰਿਹਾ, ਉਹਦਾ ਪਾਣੀ ਵੀ ਆ ਰਿਹਾ। ਆਹ ਦੇਖੋ, ਮੀਂਹ ਦਾ ਪਾਣੀ ਇਧਰੋਂ ਆ ਰਿਹਾ ਤੇ ਮੀਂਹ ਪੈ ਰਿਹਾ, ਉਹਦਾ ਪਾਣੀ ਵੀ ਆ ਰਿਹਾ ਇਧਰੋਂ। ਕਣੀਆਂ ਜਿਹੀਆਂ ਪਈ ਜਾਂਦੀਆਂ ਸੀਗੀਆਂ, ਉਹ ਹਟ ਗਈਆਂ। ਤੇ ਹੁਣ ਆਪਾਂ ਇੱਥੋਂ ਚੱਲਦੇ ਆਂ ਦੁਬਾਰੇ ਸਿੱਧਾ ਹੈਲੀਪੈਡ ਕੋਲ ਜਾਣਾ ਕਹਿੰਦੇ, ਹੈਲੀਪੈਡ ਕੋਲ ਉੱਥੇ ਜਾਣਾ ਗਾ। ਸਾਹਮਣੇ ਵਿਊ ਬਹੁਤ ਵਧੀਆ।
ਇਹ ਸਾਰੀ ਹੁੰਦੀ ਹੁਣ ਵੀ ਪਾਣੀ ਥੱਲੇ ਹੀ ਨਿਕਲੀ ਜਾਂਦਾ, ਉਹ ਖੁਰੀ ਜਾਂਦੀ ਆ, ਉੱਤੋਂ ਸੇਕ ਪਈ ਜਾਣਾ, ਕਿਉਂ ਨੀਚੋਂ ਖੁਰਨ ਤਾਂ ਨਹੀਂ ਦੇਣੇ ਨਾ ਉਹ, ਪਾਣੀ ਦੀ ਠੰਡਕ ਆ ਉਹਨੂੰ।
ਆਪਾਂ ਗੋਬਿੰਦ ਧਾਮ ਦੇ ਗੁਰਦੁਆਰਾ ਸਾਹਿਬ ਵਿੱਚ ਆ ਗਏ। ਇੱਥੇ ਥੋੜੀ ਥੋੜੀ ਬਰਸਾਤ ਹੋ ਰਹੀ ਹੈ, ਮਿੰਨੀ ਮਿੰਨੀ। ਤੇ ਇੱਥੇ ਦੁਕਾਨਾਂ ਦੁਕੂਨਾਂ ਬਹੁਤ ਆਂਗਾ, ਜੇ ਕਿਸੇ ਨੇ ਖਾਣਾ ਖੂਣਾ ਹੋਵੇ ਕੁਛ। ਗੁਰਦੁਆਰਾ ਸਾਹਿਬ ਸਾਹਮਣੇ ਹੈਗਾ ਤੇ ਆਪਾਂ ਚੱਲਦੇ ਆਂ।
ਹਾਂ, ਫਿਰ ਇਹ ਹੈ ਨਾ, ਫਿਰ ਆਪਾਂ
<laughs> ਗੁਰਦੁਆਰਾ ਸ੍ਰੀ Hemkunt Sahib ਗੋਬਿੰਦ ਧਾਮ। ਗੋਬਿੰਦ ਧਾਮ ਪਹੁੰਚ ਗਏ ਆਪਾਂ ਤੇ ਤੜਕੇ ਸਫ਼ਰ ਕਰਨਾ ਆਪਾਂ ਹੇਮਕੁੰਡ ਦਾ।